ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਭਾਈ ਗੁਰਦਾਸ ਦੇ ਵਾਰਾਂ ਰਾਹੀਂ ਇਹ ਸਿੱਧ ਕੀਤਾ ਸੀ ਵੀ ਜਿਹੜਾ ਬੰਦਾ ਸਹਿਜ ਘਰ ਵਿੱਚ ਜਾਂਦਾ ਉਹਦੀਆਂ ਕੀ ਨਿਸ਼ਾਨੀਆਂ ਵਾ। ਉੱਦਾਂ ਤੇ ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕੀਤਾ ਵਾ ਵੀ ਜਿੰਨੀ ਸੁਣ ਕੇ ਮੰਨਿਆ, ਜਿਨ੍ਹਾਂ ਨੇ ਰੱਬ ਦੇ ਨਾਂ ਨੂੰ ਪਹਿਲਾਂ ਸੁਣਿਆ ਤੇ ਮੰਨਿਆ, ਤਿੰਨਾਂ ਨਿਜ ਘਰ ਵਾਸ ਹੈ। ਸੁਣਦਿਆਂ ਸੁਣਦਿਆਂ ਹੀ ਮਹਾਰਾਜ ਕਹਿੰਦੇ ਵੀ ਉਹਨਾਂ ਦਾ ਨਿਜ ਘਰ ਵਿੱਚ ਵਾਸ ਹੋ ਜਾਂਦਾ ਵਾ। ਜਿਹਨੂੰ ਗੁਰੂ ਨਾਨਕ ਸਾਹਿਬ ਵੀ ਸਿੱਧਾ ਹੀ ਸਪਸ਼ਟ ਕਹਿੰਦੇ ਆ ਕਿ ਸੁਣਿਆ ਲਾਗੇ ਸਹਿਜ ਧਿਆਨ। ਜਦੋਂ ਤੁਸੀਂ ਪੂਰਾ ਧਿਆਨ ਰੱਬ ਦੇ ਨਾਮ ਸੁਣਨ ਵਿੱਚ ਲਾ ਦਿਓ ਤੇ ਧਿਆਨ ਆਪੇ ਸਹਿਜ ਘਰ ਵਿੱਚ ਜਾਏਗਾ। ਤੋ ਲਓ, ਅੱਜ ਆਪਾਂ ਇੱਕ ਮੀਰਾ ਬਾਈ ਦੀ ਗੱਲ ਕਰਨੀ ਆ। ਉਹ ਸਹਿਜ ਘਰ ਵਿੱਚ ਕਿਸ ਤਰ੍ਹਾਂ ਗਈ। ਉੱਦਾਂ ਤਾਂ ਵੈਸੇ ਇੱਕ ਧਰਮ ਗ੍ਰੰਥ ਵਾ ਤੇ ਗਿਆਨੀ ਸੰਤ ਸਿੰਘ ਮਸਕੀਨ ਉਹਦਾ ਹਵਾਲਾ ਦਿੰਦੇ ਹੁੰਦੇ ਆ। ਮੈਂ ਉਹ ਗ੍ਰੰਥ ਦਾ ਨਾਂ ਨਹੀਂ ਲੈਣਾ, ਦੂਸਰੇ ਧਰਮ ਦਾ ਵਾ। ਕਹਿੰਦੇ ਉਹਦੇ ਵਿੱਚ ਲਿਖਿਆ ਵੀ ਜੇ ਮੈਨੂੰ ਇਹ ਕੋਈ ਆਖੇ ਵੀ ਇੱਕ ਊਠ ਮੈਂ ਸੂਈ ਦੇ ਨੱਕੇ ਵਿੱਚੋਂ ਦੀ ਕੱਢ ਦੂੰਗਾ, ਤੇ ਮੰਨਿਆ ਜਾ ਸਕਦਾ ਕੋਈ ਕਲਾ ਹੋਏਗੀ ਉਹਦੇ ਕੋਲ। ਹੁਣ ਸੂਈ ਸੂਈ ਦਾ ਨੱਕਾ ਕਿੰਨਾ ਬਰੀਕ ਹੁੰਦਾ ਹੈ। ਪਰ ਮੈਨੂੰ ਜੇ ਕੋਈ ਇਹ ਆਖੇ ਕਿ ਇੱਕ ਮਾਇਆਧਾਰੀ ਬੰਦਾ ਰੱਬ ਕੋਲ ਪਹੁੰਚ ਗਿਆ, ਮੈਂ ਨਹੀਂ ਮੰਨਦਾ। ਇਹ ਬਾਈਬਲ ਦਾ ਬਚਨ ਆ, ਮਸਕੀਨ ਸਾਹਿਬ ਇੱਦਾਂ ਦੱਸਦੇ ਹੁੰਦੇ ਆ, ਪਤਾ ਨਹੀਂ ਹੁਣ ਕਿੱਥੇ ਲਿਖਿਆ। ਤੇ ਲਓ, ਇੱਕ ਅਮੀਰ ਜ਼ਾਦੀ ਆ, ਰਾਣੀ ਆ, ਹਾਲਾਂਕਿ ਮਾਇਆਧਾਰੀ ਆਤ ਅੰਨਾ ਬੋਲਾ ਹੈ, ਪਰ ਮੀਰਾ ਇੱਕ ਰਾਣੀ ਆ ਤੇ ਰਾਣੀ ਸਹਿਜ ਘਰ ਵਿੱਚ ਕਿਵੇਂ ਗਈ ਆ? ਜਿੱਦਾਂ ਭਾਈ ਗੁਰਦਾਸ ਨੇ ਲਿਖਿਆ ਨਾ ਕਿ ਸੁਖ ਰਾਜੇ ਹਰੀ ਚੰਦ ਘਰ, ਹਾਲਾਂਕਿ ਸਗਲ ਸ੍ਰਿਸ਼ਟ ਕੋ ਰਾਜਾ ਵੀ ਦੁਖੀਆ ਵੀ ਲਿਖਿਆ ਵਾ। ਤੇ ਸੁਖ ਰਾਜੇ ਹਰੀ ਚੰਦ ਘਰ ਨਾਰ ਸੋ ਤਾਰਾਂ ਲੋਚਨ ਰਾਣੀ, ਤਾਰਾਂ ਰਾਣੀ ਹੈ, ਉਹਦਾ ਸਦਕਾ ਉਹ ਸਤਸੰਗ ਨਾਲ ਜੁੜ ਗਿਆ ਤੇ ਉਸੇ ਦੇ ਘਰ ਸੁੱਖ ਆ ਗਿਆ। ਜਿਹਨੂੰ ਬਾਣੀ ਕਹਿੰਦੀ ਆ ਵੀ ਜੇ ਲੋੜੇ ਸਦਾ ਸੁਖ ਭਾਈ ਤਾਂ ਸਾਧੂ ਸੰਗਤ ਗੁਰੇ ਬਤਾਈ, ਤੇ ਊਹਾਂ ਜਪੀਏ ਕੇਵਲ ਨਾਮ ਤੇ ਸਾਧੂ ਸੰਗਤ ਪਾਰ ਗੁਰਾਮ, ਇਉਂ ਕਹਿ ਲਓ।
ਇਹ ਹੁਣ ਰਾਣੀ ਆ ਤੇ ਰਾਣੀ ਕਿੱਦਾਂ ਇੱਕ ਸਾਧਨੀ ਬਣ ਗਈ। ਤੇ ਕਹਿੰਦੇ ਆ ਵੀ ਇਹਦੀ ਮਾਂ ਚੜ੍ਹਾਈ ਕਰ ਗਈ ਸੀ, ਰਾਣੀ ਸੀ ਉਹ ਵੀ। ਇਹਨੂੰ ਇਹਦੇ ਨਾਨੇ ਨੇ ਪਾਲਿਆ, ਨਾਨੇ ਨੇ ਨਾਨੇ ਨੇ ਤੇ ਨਾਨਾ ਇੱਕ ਭਗਤ ਸੀ ਤੇ ਉਹਦੇ ਘਰ ਭਗਤਾਂ ਦੀ ਮੰਡਲੀ ਆਉਂਦੀ ਹੁੰਦੀ ਸੀ ਤੇ ਉਹ ਭਗਤ ਮੰਡਲੀ ਵਿੱਚ ਬੈਠ ਕੇ ਕੀਰਤਨ ਕਰਦੇ। ਤੇ ਜਦੋਂ ਮੀਰਾਂ ਕੋਈ ਪੰਜ ਸੱਤ ਸਾਲ ਦੀ ਸੀ ਤੇ ਉਦੋਂ ਮੀਰਾਂ ਵੀ ਭਗਤਾਂ ਦੀ ਮੰਡਲੀ ਵਿੱਚ ਬਹਿ ਕੇ ਤੇ ਸਤਸੰਗ ਕਰਦੀ ਤੇ ਸ਼ਬਦ ਗਾਉਂਦੀ ਸੀ। ਤੇ ਸ਼ਬਦ ਗਾਉਂਦਿਆਂ ਗਾਉਂਦਿਆਂ ਵੈਰਾਗ ਹੋ ਗਿਆ। ਉੱਦਾਂ ਤੇ ਗੁਰੂ ਅਮਰਦਾਸ ਬਚਨ ਕਰਦੇ ਆ ਕਿ ਮਨਮੁਖ ਮੋਹ ਵਿਆਪਿਆ ਉਦਾਸ ਬੈਰਾਗੀ ਨਾ ਹੋਏ। ਕਹਿਣ ਲੱਗੇ ਜਿਹੜਾ ਬੰਦਾ ਮੋਹ 'ਚ ਫਸ ਗਿਆ ਨਾ, ਉਹ ਨਾ ਤੇ ਉਦਾਸੀ ਬਣ ਸਕਦਾ ਵਾ ਤੇ ਨਾ ਬੈਰਾਗੀ ਹੋ ਸਕਦਾ, ਤੇ ਉਦਾਸੀ ਤੇ ਬੈਰਾਗੀ ਤੋਂ ਬਿਨਾਂ ਕੋਈ ਸੱਚ ਦਾ ਮੇਲ ਨਹੀਂ ਹੋ ਸਕਦਾ। ਇਹ ਵੀ ਨਾਲ ਵਾ। ਇਹ ਵੈਰਾਗਣ ਹੋ ਗਈ। ਤੇ ਮੈਂ ਉੱਦਣ ਵੀ ਕਿਹਾ ਸੀ, ਕੋਈ ਗਿਆਨ ਕੋਈ ਧਿਆਨ ਸਾਧਨਾ ਨਹੀਂ ਮਿਲਾ ਸਕਦੀ ਜਿੰਨਾ ਚਿਰ ਵੈਰਾਗ ਨਾ ਹੋਵੇ ਅੰਦਰ। ਤੇ ਗੁਰੂ ਅਮਰਦਾਸ ਕਹਿੰਦੇ ਵੈਰਾਗੇ ਤੇ ਹਰ ਪਾਈਏ। ਜਿੱਦਾਂ ਕਿਸੇ ਨੇ ਪੁੱਛਿਆ ਸੀ ਵੀ ਸਾਨੂੰ ਇਹ ਦੱਸੋ ਇਹ ਸੰਸਾਰ ਕਿਵੇਂ ਛੁੱਟੇਗਾ, ਤੇ ਮੈਂ ਕਿਹਾ ਵੀ ਇਹ ਇਹ ਨਹੀਂ ਕਿਹਾ ਜਾਂਦਾ ਵੀ ਸੰਸਾਰ ਕਿਵੇਂ ਛੁੱਟੇਗਾ, ਜੋਰ ਨਾਲ ਜੁਗਤੀ ਛੁੱਟੇ ਸੰਸਾਰ। ਇਹ ਜੁਗਤੀਆਂ ਨਾਲ ਥੋੜ੍ਹਾ ਤੁਸੀਂ ਗਿਆਨ ਨਾਲ, ਇਹ ਥੋੜ੍ਹਾ ਵੀ ਤੁਸੀਂ ਗਿਆਨ ਪੜ੍ਹ ਲਓਗੇ ਤੇ ਸੰਸਾਰ ਛੁੱਟ ਜਾਏਗਾ। ਜੋਰ ਨਾਲ ਸੁਰਤੀ ਗਿਆਨ ਵਿਚਾਰ ਤੇ ਜੋਰ ਨਾਲ ਜੁਗਤੀ ਛੁੱਟੇ ਸੰਸਾਰ। ਸੰਸਾਰ ਸ ਜੁਗਤੀਆਂ ਉਕਤੀਆਂ ਤੇ ਗਿਆਨ ਦੇ ਨਾਲ ਨਹੀਂ ਸੁ ਸਾਨੂੰ ਸਮਝਾਓ ਤੇ ਸਾਡਾ ਵੀ ਛੁੱਟ ਜਾਵੇ। ਮੈਂ ਕਿਹਾ ਇਹ ਇਹ ਸਮਝਣਾ ਥੋੜ੍ਹਾ ਕੁ ਛੁੱਟਦਾ ਸੰਸਾਰ। ਸੰਸਾਰ ਛੁੱਟਦਾ ਵੈਰਾਗ ਨਾਲ। ਵੈਰਾਗ ਆ ਗਿਆ ਤੇ ਸੰਸਾਰ ਛੁੱਟ ਗਿਆ। ਜਿੱਦਾਂ ਬਾਬਾ ਅਤਰ ਸਿੰਘ ਦੇ ਕੋਲ ਕਿਸੇ ਪਿੰਡ 'ਚ ਬੈਠੇ ਸੀ ਤੇ ਕੋਈ ਵਣਜਾਰਾ, ਉਦੋਂ ਘੋੜਿਆਂ 'ਤੇ ਮਾਲ ਲੱਦ ਕੇ ਲੋਕੀ ਵੇਚਦੇ, ਪਿੰਡਾਂ 'ਚ ਦੁਕਾਨਾਂ ਨਹੀਂ ਹੁੰਦੀਆਂ, ਉਹਨੂੰ ਵਣਜਾਰਾ ਬੋਲਿਆ ਜਾਂਦਾ ਸੀ। ਵਣਜਾਰਾ ਬਹਿ ਗਿਆ ਬਾਬਾ ਅਤਰ ਸਿੰਘ ਦੇ ਕੋਲ ਤੇ ਬਾਬਾ ਜੀ ਕਹਿੰਦੇ, ਭਾਈ ਇਹ ਸਾਰੀ ਜ਼ਿੰਦਗੀ ਸੌਦੇ ਵੇਚੇਗਾ, ਕੋਈ ਆਪਣੇ ਵਾਸਤੇ ਕੋਈ ਕਮਾਵੇਂਗਾ?
ਤੇ ਉਹ ਵਣਜਾਰਾ ਚੁੱਪ ਕਰਕੇ ਤੇ ਉੱਠ ਕੇ ਚਲ ਗਿਆ। ਤੇ ਸੰਗਤਾਂ ਸੋਚਿਆ ਵੀ ਬਾਬਾ ਜੀ ਨੇ ਕੋਈ ਕੌੜਾ ਬਚਨ ਕਹਿ ਤਾ ਤਾਂ ਚਲ ਗਿਆ ਖਣੀਏ। ਉਹ ਚਲ ਗਿਆ ਤੇ ਘੋੜੇ ਉੱਤੇ ਮਾਲ ਲੱਦਿਆ ਸੀ ਤੇ ਉਹ ਘਰ ਚਲ ਗਿਆ ਆਪਣੇ। ਘੋੜਾ ਬੰਨ੍ਹਤਾ ਤੇ ਮਾਲ ਲਾਹ ਕੇ ਰੱਖ ਦਿੱਤਾ। ਘਰਦਿਆਂ ਨੂੰ ਕਹਿੰਦੇ ਵੀ ਉਹ ਬੱਧਾ ਜੇ ਘੋੜਾ ਤੇ ਉਹ ਪਿਆ ਜੇ ਮਾਲ, ਅਸੀਂ ਚੱਲੇ ਹੁਣ ਬਾਬਿਆਂ ਦੇ ਨਾਲ। ਲੈ ਆਹ ਐਡੀ ਛੇਤੀ ਸੰਸਾਰ ਛੁੱਟ ਗਿਆ ਉਹਦਾ। ਇਹ ਕੋਈ ਗਿਆਨ ਨਾਲ ਥੋੜ੍ਹਾ ਛੁੱਟਿਆ ਹੈ, ਇਹ ਵੈਰਾਗ ਨਾਲ ਹੀ ਛੁੱਟਦਾ ਹੈ, ਇਉਂ ਕਹਿ ਲਓ। ਚਲੋ ਜਦੋਂ ਮੀਰਾਂ ਦੀ ਬਹੁਤ ਵੈਰਾਗ ਅਵਸਥਾ ਬਣ ਗਈ, ਪਤੀ ਮਰ ਗਿਆ ਤੇ ਕੋਈ ਪਰਵਾਹ ਹੀ ਨਹੀਂ ਕੀਤੀ। ਚਿੱਟੇ ਰੰਗ ਦੇ ਕੱਪੜੇ ਪਾ ਲਏ ਤੇ ਲੋਕਾਂ ਨੇ ਆਖਿਆ ਵਿਧਵਾ ਵਾ। ਤੇ ਮੁੜ ਕੇ ਚਿੱਟਾ ਬਸਤਰ ਵੀ ਲਾਹ ਤੇ ਤੇ ਗੇਰੂ ਰੰਗ ਦੇ ਪਾ ਲਏ, ਆਖਿਆ ਹੁਣ ਕੀ ਕਹੋਗੇ ਮੈਨੂੰ, ਹੁਣ ਤਾਂ ਨਹੀਂ ਕਹਿ ਸਕਦੇ ਵੀ ਇਹ ਇਹ ਵਿਧਵਾ ਵਾ, ਮੈਂ ਤੇ ਸਾਧਨੀ ਆ ਤੇ ਮੇਰਾ ਤੇ ਖਸਮ ਹੈਗਾ, ਜੀਂਦਾ ਖਸਮ ਵਾ, ਮੈਂ ਤੇ ਪਰਮੇਸ਼ਰ ਨੂੰ ਆਪਣਾ ਖਸਮ ਜਾਣਦੀ ਹਾਂ। ਇਹ ਧਰਤੀ ਉੱਤੇ ਨਾ ਕੋਈ ਵਿਰਲਾ ਬੰਦਾ ਜਾਂ ਨਾਰੀ ਹੁੰਦੀ ਆ ਜਿਹਦਾ ਖਸਮ ਰੱਬ ਬਣਦਾ ਵਾ। ਅਸੀਂ ਪੜ੍ਹ ਲੈਂਦੇ ਵੀ ਏਕਾ ਠਾਕਰ ਸਬਾਈ ਨਾਰ ਹੈ, ਇੱਕੋ ਹੀ ਮਾਲਕ ਆ, ਬਾਕੀ ਸਾਰੀਆਂ ਨਾਰੀਆਂ, ਪਰ ਕਿਸੇ ਵਿਰਲੇ ਨੂੰ ਚੁਣਦਾ ਵਾ ਉਹ। ਆ ਉਹ ਮਰਦ ਨੂੰ ਵੀ ਚੁਣ ਸਕਦਾ ਹੈ ਤੇ ਇਸਤਰੀ ਨੂੰ ਵੀ ਚੁਣ ਸਕਦਾ ਹੈ ਤੇ ਉਹਦਾ ਖਸਮ ਬਣ ਸਕਦਾ ਹੈ ਉਹ। ਇਹ ਫਿਰ ਕਹਿੰਦੇ ਜਦੋਂ ਵੈਰਾਗ ਇੱਦਾਂ ਬਹੁਤ ਹੋ ਗਿਆ ਤੇ ਮੀਰਾ ਫਿਰ ਲਿਖਦੀ ਹੈ ਵੀ ਮੇਰੇ ਨਾਲ ਕਿੱਦਾਂ ਘਟਨਾ ਵਾਪਰੀ, ਮੈਂ ਕਿੱਦਾਂ ਨਿੱਜ ਘਰ, ਕਿੱਦਾਂ ਰੱਬ ਤੱਕ ਗਈ। ਉਹਨਾਂ ਨੇ ਇੱਕ ਸ਼ਬਦ ਲਿਖਿਆ ਵਾ, ਉਹ ਕਹਿੰਦੀ ਹਉ ਸੁੱਤੀ ਨਿਸ ਪਲੰਘ ਪਰ। ਹੁਣ ਰਾਣੀ ਸੀ ਤੇ ਰਾਣੀ ਨੇ ਤੇ ਪਲੰਘ ਤੇ ਹੀ ਸੌਣਾ ਵਾ। ਕਹਿੰਦੀ ਮੈਂ ਰਾਤ ਨੂੰ ਸੁੱਤੀ ਲੰਮੇ ਪੈ ਗਈ ਪਲੰਘ ਤੇ। ਰਾਤ ਪਈ ਤੇ ਰਾਤ ਜਿਹੜੀ ਨਾ ਭਗਤਾਂ ਵਾਸਤੇ ਤੇ ਰੱਬ ਦੇ ਪਿਆਰਿਆਂ ਵਾਸਤੇ ਬੜੀ ਸਹਾਈ ਹੁੰਦੀ ਆ। ਦੁਨੀਆ ਗੁੰਮ ਹੋ ਜਾਂਦੀ, ਮਰ ਜਾਂਦੀ ਨੀਂਦ ਦੀ ਮਾਰੀ ਤੇ ਸਾਧ ਜਾਗ ਪੈਂਦੇ ਫਿਰ। ਚਮਕਣ ਤਾਰੇ ਜਾਗਣ ਸੰਤ ਜਨਾ। ਕਹਿਣ ਲੱਗੀ ਮੈਂ ਪਲੰਘ ਤੇ ਸੁ- ਲੰਮੇ ਪਈ ਤੇ ਹਉ ਸੁੱਤੀ ਨਿਸ ਪਲੰਘ ਪਰ ਗਿਆਨ ਧਿਆਨ ਪੀਆ ਸੰਗ ਲਾਏ। ਮੇਰਾ ਧਿਆਨ ਬੜਾ ਇਕਾਗਰ ਹੋਇਆ ਸੀ, ਐ ਲੱਗਾ ਹੋਇਆ ਧਿਆਨ ਸੀ ਮੇਰਾ। ਤੇ ਕਹਿੰਦੀ ਧਿਆਨ ਲੱਗੇ ਲੱਗੇ ਦੇ ਵਿੱਚ ਕੀ ਹੋਇਆ, ਪਲਕ ਮੈਂ ਜਬ ਪਲਕ ਲੱਗੀ ਤੇ ਵੇਂਹਦਿਆਂ ਵੇਂਹਦਿਆਂ ਮੇਰੀ ਅੱਖ ਲੱਗ ਗਈ।
ਤੋ ਜਦੋਂ ਅੱਖ ਲੱਗ ਗਈ ਨਾ, ਤੇ ਮੀਰਾ ਕਹਿੰਦੀ, ਹਉ ਪਲਕ ਮੇਂ ਜਬ ਪਲਕ ਲੱਗੀ ਤੋ ਪਲਕ ਮੇਂ ਪੀ ਪਾਏ। ਕਹਿਣ ਲੱਗੀ ਜੈਸੇ ਅੱਖ ਲੱਗੀ ਤੇ ਉਸੇ ਵੇਲੇ ਰੱਬ ਨਾਲ ਸਹਿਜ ਘਰ ਵਿੱਚ ਜਾ ਕੇ ਮਿਲਣ ਹੋ ਗਿਆ। ਜਿਹਨੂੰ ਗੁਰੂ ਨਾਨਕ ਸਿੰਘ ਕਹਿੰਦੇ ਨੇ ਕਿ ਆਓ ਸੁਭਾਗੀ ਨੀਂਦੜੀਏ ਮਤ ਸਹੁ ਦੇਖਾਂ ਸੋਏ। ਉਹ ਸੁਪਨੇ ਵਿੱਚ ਮਿਲਿਆ ਸੀ ਤੇ ਸੁਪਨਾ ਟੁੱਟ ਗਿਆ, ਤੇ ਹੁਣ ਫਿਰ ਅਰਦਾਸ ਕਰਦੇ ਹਾਂ ਕਿ ਨੀਂਦ ਹੀ ਆਵੇ ਤੇ ਕਿਤੇ ਮਿਲਣ ਹੋ ਜਾਵੇ। ਇਹ ਸਾਧਾਂ ਦੀ ਅਵਸਥਾ ਵਾ, ਇਹ ਨਹੀਂ ਕਿ ਪੰਜ ਸੱਤ ਰੋਟੀਆਂ ਖਾ ਕੇ ਸੌਂ ਜਾਓ ਤੇ ਮੁੜ ਕੇ ਘਰਾੜੇ ਮਾਰੀ ਜਾਓ। ਇਹ ਸਾਧਾਂ ਦੀ ਅਵਸਥਾ ਵਾ। ਇਹ ਭਾਈ ਗੁਰਦਾਸ ਨੇ ਲਿਖਿਆ ਵਾ, ਭਾਈ ਗੁਰਦਾਸ ਦੀ ਅਵਸਥਾ ਸੀ ਇਹ ਤਾਂ। ਉਹ ਕਹਿੰਦੇ ਸੁਪਨ ਚਰਿੱਤਰ ਚਿੱਤਰ ਬਾਣ ਕੇ ਬਣੇ ਬਚਿੱਤਰ ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਇਹ ਭਾਈ ਗੁਰਦਾਸ ਨੇ ਲਿਖਿਆ ਕਿ ਮੇਰੇ ਵੀ ਸੁਪਨੇ ਵਿੱਚ ਰੱਬ ਨਾਲ ਮਿਲਣ ਹੋ ਗਿਆ। ਤੇ ਹੋਇਆ ਕਿ ਬੜੀ ਦੁਖਦਾਈ ਘਟਨਾ ਵਾਪਰ ਗਈ ਰਾਤ ਸੁੱਤਿਆਂ ਸੁੱਤਿਆਂ ਹੀ। ਇੱਕ ਤੇ ਮਿਲਣ ਹੋ ਗਿਆ ਤੇ ਇੱਕ ਵਿਛ ਵਿਛੋੜਾ ਹੋ ਗਿਆ। ਤੇ ਵਿਛੋੜ ਕਿਸ ਨੇ ਦਿੱਤਾ? ਚਾਤਰਕ ਸ਼ਬਦ ਸੁਣ ਅੱਖੀਆਂ ਉਘੜ ਗਈ। ਕਹਿਣ ਲੱਗੇ ਬਬੀਹਾ ਬੋਲ ਗਿਆ ਰਾਤ ਨੂੰ ਮੇਰੇ ਲਾਗੇ ਆਣ ਕੇ ਰੁੱਖ ਤੇ, ਤੇ ਮੇਰੀ ਅੱਖ ਖੁੱਲ੍ਹ ਗਈ ਤੇ ਚਾਤਰਕ ਸ਼ਬਦ ਸੁਣ ਅੱਖੀਆਂ ਉਘਰ ਗਈ, ਭਈ ਮੀਨ ਗਤ ਜਲ ਬਿਰਹਿ ਜਗਾਏ ਹੈ। ਉਸੇ ਤਰ੍ਹਾਂ ਫੇਰ ਮੈਂ ਤੜਫਣ ਲੱਗ ਪਿਆ। ਇਹ ਸਾਧਾਂ ਦੀ ਅਵਸਥਾ ਭਾਈ। ਪੁਰਾਣੇ ਸਮੇਂ ਜਿੱਥੇ ਸਾਧੂ ਮਹਾਤਮਾ ਦੇ ਸਥਾਨ ਹੁੰਦੇ ਸੀ ਤੇ ਜਿੱਥੇ ਭਜਨ ਬੰਦਗੀਆਂ ਕਰਦੇ ਸੀ ਨਾ ਲੋਕ ਬਹਿ ਕੇ, ਤੇ ਉੱਥੋਂ ਦੇ ਸਾਧਾਂ ਦਾ ਇੱਕ ਅਸੂਲ ਹੁੰਦਾ ਸੀ ਕਿ ਜਿਹੜਾ ਬੰਦਾ ਸੌਂ ਜਾਵੇ ਨਾ, ਉਹਨੂੰ ਆਵਾਜ਼ ਮਾਰ ਕੇ ਉਠਾਉਣਾ ਨਹੀਂ ਹੈ। ਹੋ ਸਕਦਾ ਸੁਪਨੇ ਵਿੱਚ ਰੱਬ ਰੱਬ ਕਰਨ ਦਿਆ ਹੋਵੇ, ਹੋ ਸਕਦਾ ਸੁਪਨੇ 'ਚ ਰੱਬ ਨਾਲ ਮਿਲਿਆ ਹੋਵੇ ਉਹ, ਹੋ ਸਕਦਾ ਉਹ ਕਿਸੇ ਗੁਰੂ ਪੀਰ ਦੇ ਨਾਲ ਸੰਬੰਧ ਜੋੜ ਕੇ ਬੈਠਾ ਹੋਵੇ ਸੁਪਨੇ ਨਾਲ। ਭਾਈ ਵੀਰ ਸਿੰਘ ਨੇ ਕਿਹਾ ਕਿ ਸੁਪਨੇ ਵਿੱਚ ਮਿਲੇ ਤੁਸ ਅਸੀਂ, ਤੁਸੀਂ ਸਾਨੂੰ ਆ ਕੇ ਅਸਾਂ ਧਾ ਗਲ ਵਕੜੀ ਪਾਈ ਨਿਰਾ ਨੂਰ। ਇਹ ਸਾਧਾਂ ਦੀ ਗੱਲ ਮੈਂ ਕਰ ਰਿਹਾ। ਤੇ ਉਹ ਕਹਿੰਦੇ ਮੀਆਂ ਮੀਰਾ ਕਹਿੰਦੀ ਪਲਕ ਮੈਂ ਜਬ ਪਲਕ ਲੱਗੀ ਤੋ ਪਲਕ ਮੈਂ ਪੀ ਪਾਏ। ਜਿਹਦੇ ਵਾਸਤੇ ਮੈਂ ਜਾਗਦੀ ਤੜਫ ਰਹੀ ਸਾਂ ਤੇ ਧਿਆਨ ਜੋੜ ਕੇ ਬੈਠੀ ਹਾਂ, ਤੇ ਜਦੋਂ ਨੀਂਦ ਆਈ ਤੇ ਧਿਆਨ ਉੱਥੇ ਐ ਠਾਹ ਦੇਣੀ ਜਾ ਵੱਜਾ ਸਹਿਜ ਘਰ ਵਿੱਚ। ਜਿਹਨੂੰ ਮਹਾਰਾਜ ਕਹਿੰਦੇ ਗੁਰਮੁਖ ਅੰਤਰ ਸਹਿਜ ਮਨ ਚੜ੍ਹਿਆ ਦਸਵੇਂ ਆਕਾਸ਼। ਉੱਥੇ ਚਲ ਗਿਆ ਜਿੱਥੇ ਜਾਣਾ ਚਾਹੁੰਦੇ ਸਾਂ ਜਾਗਦਿਆਂ ਹੋਇਆਂ। ਤੇ ਕਹਿੰਦੀ ਫਿਰ ਹੋਇਆ ਕੀ, ਜਿਹਨੂੰ ਗੁਰੂ ਅਰਜਨ ਸਾਹਿਬ ਬਚਨ ਕਰਦੇ ਆ, ਕਿ ਸੁਪਨੇ ਊਭੀ ਭਈ ਗਇਓ ਕੀ ਨਾ ਅੰਚਲਾ। ਮੈਂ ਵੀ ਸੁਪਨੇ ਵਿੱਚ ਰੱਬ ਨੂੰ ਫੜਨ ਵਾਸਤੇ ਤੇ ਸੁਪਨੇ 'ਚ ਮਿਲੇ ਸੀ ਤੇ ਮੈਂ ਕਿਹਾ ਚਲੋ ਉੱਠ ਕੇ ਵੇਖਦੇ ਹਾਂ ਵੀ ਕੀ ਆ, ਫੜਦੇ ਹਾਂ ਇਹਨੂੰ। ਸੁਪਨੇ ਊਭੀ ਭਈ ਗਇਓ ਕੀ ਨਾ ਅੰਚਲਾ, ਉਹਦਾ ਪੱਲਾ ਨਹੀਂ ਮੇਰੇ ਕੋਲ ਫੜਿਆ ਗਿਆ। ਕਹਿਣ ਲੱਗੇ ਕੀ ਗੱਲ? ਸੁੰਦਰ ਪੁਰਖ ਬਿਰਾਜਤ ਪੇਖ ਮਨ ਬੰਚਲਾ। ਇੰਨਾ ਸੁੰਦਰ, ਇੰਨਾ ਨੂਰ, ਇੰਨਾ ਰਸਦਾਇਕ ਪਦਾਰਥ ਸੀ ਉਹ, ਉਹ ਤੇ ਦੇਖਦੇ ਹੀ ਮਨ ਬੇਹੋਸ਼ ਹੋ ਗਿਆ, ਡੁੱਬ ਗਿਆ। ਕੱਲ੍ਹ ਆਪਾਂ ਡੁੱਬਣ ਤੇ ਕਥਾ ਕੀਤੀ ਸੀ ਨਾ। ਸੁੰਦਰ ਪੁਰਖ ਬਿਰਾਜਤ ਪੇਖ ਮਨ ਬੰਚਲਾ, ਬੰਚਲਾ ਬੇਹੋਸ਼ ਹੋ ਗਿਆ, ਉਹ ਤਾਂ ਡੁੱਬ ਗਿਆ, ਮੁੱਕ ਗਿਆ। ਤੇ ਮੀਰਾ ਕਹਿੰਦੀ ਫਿਰ ਮੇਰੇ ਨਾਲ ਕੀ ਹੋਇਆ? ਕਹਿਣ ਲੱਗੀ ਹਾਂ ਉੱਠੀ ਪੀ ਪਾਉਣ ਨੂੰ, ਤੇ ਮੈਂ ਹਿੰਮਤ ਕੀਤੀ ਵੀ ਉੱਠ ਕੇ ਵੇਖਾਂ ਕਿਹੜਾ ਵਾ ਜਿਹੜਾ ਮਿਲਿਆ ਮੈਨੂੰ। ਹਾਂਜੀ, ਹਾਂ ਉੱਠੀ ਪੀ ਪਾਉਣ ਨੂੰ ਪੀ ਹੱਥ ਨਾ ਆਏ। ਕਹਿਣ ਲੱਗੀ ਜਦੋਂ ਅੱਖ ਖੁੱਲ੍ਹ ਗਈ ਤੇ ਉਹ ਕੋਈ ਲੱਭੇ ਹੀ ਨਾ। ਪੀ ਹੱਥ ਨਾ ਆਏ, ਉਹ ਲੱਭਾ ਹੀ ਨਹੀਂ, ਕਿੱਥੇ ਗਿਆ। ਤੇ ਉਹਨਾਂ ਨੇ ਇੱਕ ਬੜੀ ਗੱਲ ਵਧੀਆ ਕਹੀ ਆ, ਅਖੀਰਲੀ ਤੁਕ ਉਹਨਾਂ ਦੇ ਮੀਰਾਂ ਦੇ ਸ਼ਬਦ ਦੀ। ਕਹਿੰਦੀ ਮੀਰਨ ਔਰਨ ਸੋਏ, ਜਦੋਂ ਦੁਨੀਆ ਸੌਂ ਜਾਂਦੀ ਆ ਨਾ, ਇੱਕ ਤੇ ਉਹ ਆ ਗੁਰਮੁਖ ਜਾਗਤ ਰਹੇ ਦਿਨ ਰਾਤੀ, ਸਾਚੇ ਕੀ ਲਿਵ ਗੁਰਮਤਿ ਜਾਤੀ, ਮਨਮੁਖ ਸੋਏ ਰਹੇ ਸੇ ਲੂਟੇ, ਗੁਰਮੁਖ ਜਾ ਸਾਬਤ ਭਾਈ ਹੇ। ਇੱਕ ਤੇ ਉਹ ਆ। ਇੱਕ ਅਵਸਥਾ ਗੁਰਮੁਖਾਂ ਦੀ, ਕਿਆ ਸਵਣਾ ਕਿਆ ਜਾਗਣਾ, ਗੁਰਮੁਖ ਤੇ ਪ੍ਰਵਾਨ। ਉਹ ਸੁੱਤੇ ਵੀ ਉਹਦੇ ਨਾਲ ਜੁੜੇ ਨੇ, ਜਾਗਦੇ ਵੀ ਉਹਦੇ ਨਾਲ ਜੁੜੇ ਹੋਏ ਨੇ, ਉਹ ਅਵਸਥਾ ਇੱਕ। ਤੇ ਮੀਰਾਂ ਕਹਿੰਦੀ ਮੀਰਨ ਔਰਨ ਸੋਏ, ਜਦੋਂ ਦੁਨੀਆ ਸੌ ਜਾਂਦੀ ਹੈ ਨਾ, ਪੀ ਖੋਏ ਹੈ, ਸੱਚ ਨਾਲੋਂ ਟੁੱਟ ਜਾਂਦੀ ਦੁਨੀਆ, ਰੱਬ ਨਾਲੋਂ ਵੀ ਟੁੱਟ ਜਾਂਦੀ ਤੇ ਜੱਗ ਨਾਲੋਂ ਵੀ ਟੁੱਟ ਜਾਂਦੀ। ਤੇ ਮੌਤ, ਨੀਂਦ ਇੱਕ ਛੋਟੀ ਜਿਹੀ ਮੌਤ ਵਾ ਪੰਜਾਂ ਸੱਤਾਂ ਘੰਟਿਆਂ ਦੀ, ਤੇ ਦੁਨੀਆਂਦਾਰ ਮਰ ਜਾਂਦਾ ਜਦੋਂ ਸੌਂ ਜਾਂਦਾ ਵਾ, ਸਰੀਰ ਨਾਲੋਂ ਟੁੱਟ ਜਾਂਦਾ, ਟੱਬਰ ਨਾਲੋਂ, ਦੌਲਤ ਨਾਲੋਂ, ਸਭ ਨਾਲੋਂ ਟੁੱਟ ਕੇ ਸੌਂਦਾ, ਮਰਦਾ, ਇਉਂ ਕਹਿ ਲਓ ਛੋਟੀ ਜਿਹੀ ਮੌਤ ਵਾ ਇੱਕ। ਤੇ ਮੀਰਾਂ ਕਹਿੰਦੀ ਆ ਵੀ ਔਰਨ ਸੋਏ, ਮੀਰਾਂ ਔਰਨ ਸੋਏ ਪੀ ਖੋਏ ਹੈ, ਮੈਨੇ ਜਾਗਤ ਪੀ ਖੋਏ। ਕਹਿਣ ਲੱਗੇ ਲੋਕੀ ਸੌਂ ਕੇ ਟੁੱਟ ਜਾਂਦੇ ਤੇ ਮੈਂ ਜਦੋਂ ਜਾਗ ਪਈ ਤੇ ਮੈਂ ਰੱਬ ਨਾਲੋਂ ਟੁੱਟ ਗਈ। ਉੱਦਾਂ ਮੈਂ ਜੁੜੀ ਪਈ ਸਾਂ, ਉੱਦਾਂ ਮੈਂ ਸਹਿਜ ਘਰ 'ਚ ਬੈਠੀ ਹੋਈ ਸਾਂ, ਤੇ ਅੱਖ ਖੁੱਲ੍ਹਦੇ ਅਨੁਸਾਰ ਹੀ ਸਭ ਕੁਝ ਹੀ ਮੇਰਾ ਖਤਮ ਹੋ ਗਿਆ ਹੈ।
ਇਹ ਆ ਸੰਤਾਂ ਭਗਤਾਂ ਦੀ ਅਵਸਥਾ ਸਹਿਜ ਘਰ ਵਾਲੀ। ਇੱਕ ਜੱਲਣ ਜੱਟ ਹੋਇਆ ਵਾ, ਉਹ ਭਗਤ ਹੋਇਆ ਬਹੁਤ ਵੱਡਾ, ਇੱਧਰ ਤਰਨ ਤਾਰਨ ਜ਼ਿਲ੍ਹੇ ਦੇ ਗਾਂਹ ਭਿੱਖੀਵਿੰਡ ਇਲਾਕੇ ਵਾਲੇ ਪਾਸੇ ਬਾਰਡਰ ਦੇ ਉੱਤੇ। ਜੱਲਣ ਜੱਟ ਸੀ ਤੇ ਉਹਨੇ ਭਗਤੀ ਕੀਤੀ ਤੇ ਉਹਦੀ ਗੱਲ ਬਣ ਗਈ। ਇਹ ਪੁਰਾਣੀ ਗੱਲ ਵਾ, ਹੁਣ ਤਾਂ ਬੜੀ ਮੁਸ਼ਕਲ ਬਣੀ ਹੋਈ ਆ, ਰੱਬ ਨਾਲ ਬਣਨੀ ਤੇ ਬੜੀ ਮੁਸ਼ਕਲ ਬਣੀ ਹੋਈ ਆ। ਭਗਤਾਂ ਬਣ ਆਈ ਪ੍ਰਭ ਆਪਣੇ ਸਿਉ। ਉਹ ਜੱਲਣ ਜੱਟ ਸੀ ਤੇ ਉਹਦੀ ਬੜੀ ਮਸ਼ਹੂਰੀ ਹੋ ਗਈ ਵੀ ਰੱਬ ਨੂੰ ਮਿਲ ਗਿਆ ਵਾ। ਤੇ ਰਤਨ ਲੁਕਾਏ ਲੂਕੇ ਨਾਹੀ ਜੇ ਕੋ ਰਖੇ ਲੁਕਾਈ। ਬੰਦੇ ਦੇ ਕਰਮ ਨਹੀਂ ਛਪਦੇ, ਜੋ ਮਰਜ਼ੀ ਕਰ ਲਏ। ਤੇ ਇੱਕ ਵਾਰੀ ਭਗਤ ਮੰਡਲੀ ਆ ਗਈ ਉਹਦੇ ਕੋਲ, ਜੱਲਣ ਜੱਟ ਭਗਤ ਦੇ ਕੋਲ। ਤੇ ਕੁਝ ਦਿਨ ਰਹੇ ਤੇ ਭਜਨ ਮੰਡਲੀ ਕੀਤੀ ਤੇ ਕਹਿਣ ਲੱਗੇ, ਭਗਤ ਜੀ ਅਸੀਂ ਤੀਰਥਾਂ ਤੇ ਜਾਣਾ ਵਾ ਤੇ ਤੁਸੀਂ ਸਾਡੇ ਨਾਲ ਚੱਲੋ ਜੇ, ਰਾਹ 'ਚ ਵੀ ਭਜਨ ਕਰਦੇ ਜਾਵਾਂਗੇ। ਕਿਉਂਕਿ ਜਦੋਂ ਜਾਓ ਨਾ ਤੀਰਥਾਂ ਉੱਤੇ ਤੇ ਚੰਗੇ ਬੰਦਿਆਂ ਦੇ ਨਾਲ ਜਾਓ ਜਿਹੜੇ ਨਿਤਨੇਮ ਕਰਦੇ, ਪਾਠ ਪੂਜਾ, ਤੇ ਦੂਜਿਆਂ ਦੇ ਨਾਲ ਜਾਓਗੇ ਤੇ ਕਹਾਣੀ ਵਿਗੜ ਜਾਊਗੀ। ਗੁਰੂ ਅਮਰਦਾਸ ਨੇ ਆਖਿਆ, ਜਦੋਂ ਤੀਰਥਾਂ 'ਤੇ ਜਾਓ ਤੇ ਬੰਦਗੀ ਕਰਦੇ ਜਾਓ, ਉੱਥੇ ਬੈਠ ਕੇ ਵੀ ਬੰਦਗੀ ਕਰੋ ਤੇ ਲਾਹਾ ਖੱਟ ਕੇ ਆਓ। ਇਹ ਜਦੋਂ ਆਖਿਆ ਭਗਤਾਂ ਨੇ ਵੀ ਭਗਤ ਜੀ ਸਾਡੇ ਨਾਲ ਚੱਲੋ, ਤੀਰਥਾਂ 'ਤੇ ਚੱਲੇ ਹਾਂ। ਕਹਿੰਦੇ ਚਲੋ ਭਾਈ, ਅਸੀਂ ਇੱਥੇ ਕਿਹੜੀਆਂ ਕੋਈ ਗਾਈਆਂ ਰੱਖੀਆਂ ਜਿਹੜੇ ਸਵੇਰੇ ਉੱਠ ਕੇ ਚੋਣੀਆਂ ਤੇ ਪੱਠੇ ਪਾਉਣੇ ਆ। ਆਹ ਸਾਧਾਂ ਨੇ ਵੇਖੋ ਪੰਜਾਹ ਪੰਜਾਹ ਗਾਈਆਂ ਰੱਖ ਲਈਆਂ ਡੇਰਿਆਂ 'ਚ, ਕੋਈ ਊਠ ਰੱਖ ਕੇ ਬਹਿ ਗਿਆ, ਕੋਈ ਕੁੱਤੇ ਰੱਖ ਕੇ ਬਹਿ ਗਿਆ। ਕਿਹੜੇ ਪਾਸੇ ਤੁਰ ਗਈ ਦੁਨੀਆ ਇਹ? ਸਾਧ ਵੀ ਕਦੇ ਕੁੱਤੇ ਊਠ ਰੱਖਦੇ ਹੁੰਦੇ ਸੀ। ਕਹਿਣ ਲੱਗੇ ਚਲੋ ਚੱਲੀਏ ਭਾਈ, ਤੁਰ ਪਏ ਤੇ ਪੜਾਅ ਕੀਤਾ ਪਹਿਲੀ ਰਾਤ ਜਾ ਕੇ ਤੇ ਸਵੇਰੇ ਉੱਠੇ ਸਾਰੇ ਹੀ ਪਾਠ ਪੂਜਾ ਕਰਨ ਲੱਗ ਪਏ ਤੇ ਜੱਲਣ ਜੱਟ ਸੁੱਤਾ ਬੇਪਰਵਾਹ ਹੋ ਕੇ। ਉਹ ਭਗਤ ਕਹਿੰਦੇ ਯਾਰ ਇਹਨੂੰ ਨਾਲ ਲਿਆਏ ਆ ਵੀ ਚਲੋ ਇਹ ਵੀ ਉੱਠਿਆ ਕਰੂਗਾ ਤੇ ਅਸੀਂ ਉਦਮ ਨਾਲ ਉੱਠਿਆ ਕਰਾਂਗੇ, ਇਹ ਸੁੱਤਾ ਹੀ ਰਹਿੰਦਾ ਜੱਟ ਇਹ ਤਾਂ। ਉਹ ਅਗਲੇ ਦਿਨ ਫੇਰ ਗਾਂਹ ਜਾ ਕੇ ਪੜਾਅ ਕੀਤਾ ਤੇ ਉਹ ਫੇਰ ਉੱਠੇ ਤੇ ਸਾਰੇ ਪਾਠ ਪੂਜਾ 'ਚ ਲੱਗ ਗਏ ਤੇ ਜੱਟ ਫੇਰ ਐਂ ਸੁੱਤਾ।
ਉਹ ਫਿਰ ਇੱਕ ਦਿਨ ਪੁੱਛਦੇ ਆ, ਭਗਤ ਜੀ ਤੁਸੀਂ ਉੱਠਦੇ ਨਹੀਂ ਅੰਮ੍ਰਿਤ ਵੇਲੇ? ਕਹਿਣ ਲੱਗੇ ਕੀ ਕਰਨਾ ਉੱਠ ਕੇ? ਕਹਿਣ ਲੱਗੇ ਪਾਠ ਪੂਜਾ ਕਰਨੀ ਹੁੰਦੀ ਆ। ਕਹਿੰਦੇ ਪਾਠ ਪੂਜਾ ਕਿਉਂ ਕਰਨੀ ਆ? ਇਹ ਰੱਬ ਨੂੰ ਮਿਲਣ ਵਾਸਤੇ। ਤੇ ਕਹਿੰਦਾ ਜਿਹੜਾ ਸੁੱਤਾ ਹੀ ਰੱਬ ਨੂੰ ਮਿਲਿਆ ਹੋਵੇ ਉਹਨੇ ਉੱਠ ਕੇ ਕਿਉਂ ਸਿਆਪੇ ਕਰਨੇ ਆ? ਹੁਣ ਉਹ ਜੱਟ ਦੀ ਅਵਸਥਾ ਸੀ, ਜਲਣ ਜੱਟ ਦੀ। ਹਾਂਜੀ, ਤੇ ਇਹੋ ਅਵਸਥਾ ਅਮੀਰਾਂ ਦੀ ਸੀ, ਪਰ ਉਹਨਾਂ ਨੂੰ ਉਹਨਾਂ ਨੂੰ ਸ਼ੱਕ ਸੀ ਵੀ ਐਵੇਂ ਸੁੱਤਾ ਰਹਿੰਦਾ ਵਾ, ਇਹ ਝੂਠ ਮਾਰਦਾ ਵਾ। ਨਹੀਂ, ਉਹ ਵਾਕਿਆ ਹੀ ਸੁੱਤਾ ਹੀ ਰੱਬ ਨਾਲ ਜੁੜਿਆ ਹੋਇਆ ਬੈਠਾ ਸੀ। ਤੇ ਇੱਕ ਅਵਸਥਾ ਵਾ, ਜਦੋਂ ਬੰਦਾ ਸਹਿਜ ਵਿੱਚ ਟਿਕਣ ਲੱਗ ਪੈਂਦਾ ਫਿਰ ਸੁੱਤਿਆਂ ਵੀ ਟਿਕ ਜਾਂਦਾ ਵਾ। ਤੇ ਜਿਹੜਾ ਜਾਗਦਿਆਂ ਨਹੀਂ ਟਿਕਿਆ ਹੋਇਆ ਉਹ ਸੁੱਤਿਆਂ ਕਿਵੇਂ ਟਿਕ ਜਾਊਗਾ? ਤੇ ਇਹ ਸਹਿਜ ਅਵਸਥਾ ਜਿਹੜੀ ਆ ਨਾ ਭਾਈ, ਇਹ ਸਾਧੂ ਦੀ ਅਵਸਥਾ ਹੁੰਦੀ ਆ, ਇੱਕ ਗੁਰਮੁਖ ਦੀ ਅਵਸਥਾ ਹੁੰਦੀ ਆ, ਇੱਕ ਇਹ ਪੂਰਨ ਅਵਸਥਾ ਹੁੰਦੀ ਆ।